ਬਿਲਕੁਲ ਕੁਝ ਉਹਨਾਂ ਦੀ ਤबीयत ਖਰਾਬ ਆ ਤੇ ਜਲਦੀ ਉਹ ਠੀਕ ਹੋਣਗੇ ਪ੍ਰਮਾਤਮਾ ਕਿਰਪਾ ਕਰੇ ਅਸੀਂ ਉਹਨਾਂ ਦੀ ਸਿਹਤਯਾਬੀ ਦੀ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ ਦੀ ਵੀ ਸਿਹਤ ਜਿਹੜੀ ਆ ਉਹ ਜਲਦ ਠੀਕ ਹੋਵੇ ਤੇ ਲੋਕਾਂ ਦੇ ਰੂਬਰੂ ਹਾਂ ਧੰਨਵਾਦ ਅੱਜ ਮਹਾਰਾ ਸੱਚੇ ਪਾਤਸ਼ਾਹ ਦੀ ਕਿਰਪਾ ਆਈ ਹੈ ਉਦੋਂ ਦਿੱਤਾ ਮਹਾਰਾ ਜੀ ਨੇ ਪਹਿਲਾਂ ਸ਼ਹੀਦਾ ਸਾਹਿਬ ਗੁਰਦਰਾ ਟਾਲਾ ਸਾਹਿਬ ਦਰਸ਼ਨ ਦਿਦਾਰੇ ਕੀਤੇ ਆ ਸਵੇਰੇ ਤੜਕੇ 5 ਵਜੇ ਦੇ ਕਰੀਬ 4:30 ਵਜੇ ਤੇ ਮੁੜ ਕੇ ਪਾਵਨ ਪੁਤ੍ਰ ਸਥਾਨ ਰੋਹਾਨੀਅਤ ਦੇ ਮਾਲਕ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਬਾਰ ਹਰਮੰਦਰ ਸਾਹਿਬ ਦਰਸ਼ਨ ਕੀਤੇ ਆ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਆ ਕਿ ਹੁਣ ਸਰਪੰਚੀ ਦੀਆਂ ਚੋਣਾਂ ਨੇ ਸਾਡੇ ਪਟਿਆਲਕੇ ਦੀਆਂ 113 ਪੰਚਾਇਤਾਂ ਉਹ ਤੇ ਪੂਰਾ ਪੰਜਾਬ ਹੀ ਸਾਡਾ ਪਰਿਵਾਰ ਆ ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੇ ਆ ਕਿ ਸੁਖ ਸ਼ਾਂਤੀ ਨਾਲ ਵਧੀਆ ਢੰਗ ਨਾਲ ਇਲੈਕਸ਼ਨਾਂ ਹੋਣ ਤੇ ਜਿਹੜੇ ਸਰਪੰਚ ਮੈਂਬਰ ਪੰਚਾਇਤ ਪਿੰਡਾਂ ਦੀਆਂ ਪੰਚਾਇਤਾਂ ਚੁੜੀਆਂ ਜਾਣੀਆਂ ਇਹਨਾਂ ਨੇ ਪਿੰਡਾਂ ਦਾ ਵਿਕਾਸ ਕਰਨਾ ਤੇ ਮਹਾਰਾਜ ਕਿਰਪਾ ਕਰੇ ਬਿਨਾ ਕਿਸੇ ਕਲੇਸ਼ ਤੋਂ ਬਿਨਾ ਕਿਸੇ ਲੜਾਈ ਝਗੜੇ ਤੋਂ ਪਰਮਾਤਮਾ ਕਿਰਪਾ ਕਰੇ ਸਾਡੇ ਸਰਪੰਚ ਪੰਚਾਇਤਾਂ ਚੁੜੀਆਂ ਜਾਣ ਤੇ ਮਹਾਰਾਜ ਕਿਰਪਾ ਕਰੂ 113 ਦੀਆਂ 113 ਪੰਚਾਇਤਾਂ ਆਮ ਆਦਮੀ ਪਾਰਟੀ ਦੀਆਂ ਬਣੀਆਂ ਲੋਕਾਂ ਨੂੰ ਆਪ ਪਤਾ ਵਾ ਵੀ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਅਰਵਿੰਦ ਕੇਜਰੀਵਾਲ ਜੀ ਲੋਕਾਂ ਦੇ ਨਾਲ ਪਿਆਰ ਕਰਦੇ ਆ ਤੇ ਸੰਗਤ ਨੂੰ ਭਾਵੇਂ ਵੇਖੋ ਕਿਸੇ ਨੇ ਵੋਟ ਪਾਈ ਭਾਵੇਂ ਨਹੀਂ ਪਾਈ ਉਹ ਮੈਟਰ ਵੱਖਰਾ ਹੈ ਜਦੋਂ ਕੋਈ ਨੁਮਾਇੰਦਾ ਚੁਣਿਆ ਜਾਂਦਾ ਕੋਈ ਐਮਐਲਏ ਬਣ ਜਾਂਦਾ ਮੰਤਰੀ ਮੁੱਖ ਮੰਤਰੀ ਬਣ ਜਾਂਦਾ ਉਹ ਸਾਰੇ ਇਲਾਕੇ ਦਾ ਸਾਰੇ ਸਟੇਟ ਦਾ ਸਾਰੇ ਦੇਸ਼ ਦਾ ਸਾਂਝਾ ਹੋ ਜਾਂਦਾ ਉਸੇ ਤਰ੍ਹਾਂ ਹੀ ਜੇ ਸਰਪੰਚ ਬਣ ਜਾਂਦਾ ਲੋਕ ਸਰਪੰਚ ਹੁੰਦੇ ਆ ਤੇ ਉਹ ਸਾਰਿਆਂ ਦਾ ਸਾਂਝਾ ਜਾਂਦਾ ਬਿਨਾ ਕਿਸੇ ਪੋਲਿਟਿਕਸ ਤੋਂ ਜਿਹੜੇ ਸਾਡੇ ਭੈਣ ਭਰਾ ਹੋਣਗੇ ਉਹਨਾਂ ਦੇ ਕੰਮ ਕਰਾਏ ਜਾਣਗੇ ਨਹੀਂ ਕਿ ਜੇ ਕੋਈ ਦੂਜੀ ਪਾਰਟੀ ਨਾਲ ਸੰਬੰਧ ਰੱਖਦਾ ਉਹਦਾ ਕੋ ਕੰਮ ਡੱਕਿਆ ਜਾਏ ਪਰਮਾਤਮਾ ਕਿਰਪਾ ਕਰੇ ਨਵੀਆਂ ਪੰਚਾਇਤਾਂ ਬਣ ਤੇ ਪਿੰਡਾਂ ਦਾ ਵਿਕਾਸ ਹੋਵੇ ਚੜ੍ਹਦੀਆਂ ਕਲਾਵਾਂ ਹਾਂ ਤਾਂ ਵੀ ਤੇ ਇਸ ਤਰ੍ਹਾਂ ਬਿਲਕੁਲ ਕੁਝ ਉਹਨਾਂ ਦੀ ਤबीयत ਖਰਾਬ ਆ ਤੇ ਜਲਦੀ ਉਹ ਠੀਕ ਹੋਣਗੇ ਪਰਮਾਤਮਾ ਕਿਰਪਾ ਕਰੇ ਅਸੀਂ ਉਹਨਾਂ ਦੀ ਸਿਹਤ ਯਾਪੀ ਦੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ ਦੀ ਵੀ ਸਿਹਤ ਜਿਹੜੀ ਆ ਉਹ ਜਲਦ ਠੀਕ ਹੋਵੇ ਤੇ ਲੋਕਾਂ ਦੇ ਰੂਬਰੂ ਹਾਂ ਧੰਨਵਾਦ